ਅ, ਸਾਨੂੰ ਨਾ ਪਰਸ਼ੁਰਾਮ ਨਗਰ ਦੇ ਵਿੱਚੋਂ ਪ੍ਰਧਾਨ ਦਾ ਫੋਨ ਆਇਆ ਸੀਗਾ ਵੀ ਲੜਕੀ ਦੀ ਡੈਥ ਹੋਈ ਹੈਗੀ ਆ। ਅ, ਉਹਦੀ ਜਿਹੜੇ ਘਰ ਦੇ ਸੀ, ਉਹਨੂੰ ਸੰਸਕਾਰ ਵਾਸਤੇ ਲੈ ਕੇ ਚੱਲੇ ਸੀਗੇ ਤੇ ਮਹੱਲੇ ਵੱਲੋਂ ਇਤਰਾਜ਼ ਕੀਤਾ ਗਿਆ ਹੈਗਾ, ਤਾਂ ਅਸੀਂ ਬੋਡੀ ਨੂੰ ਟਰ- ਜਿਹੜਾ ਹੈਗਾ ਸਿਵਲ ਹਸਪਤਾਲ ਕਰ ਰਹੇ ਲੈ ਕੇ ਜਾ ਰਹੇ ਹੈਗੇ ਆ। ਆਫਟਰ ਪੋਸਟਮਾਰਟਮ ਜੋ ਬਣਦੀ ਕਾਰਵਾਈ ਲਿਆਂ- ਅਮਲ 'ਚ ਲਿਆਂਦੀ ਜਾਵੇਗੀ।
ਮੇਰਾ ਨਾਮ ਸਰ ਜੋਗਿੰਦਰ ਪ੍ਰਧਾਨ, ਬਚਿੰਤਰ ਨਗਰ ਤੋਂ।
ਹਾਂਜੀ, ਕੀ ਮਾਮਲਾ ਸਰ?
ਮਾਮਲਾ ਸਰ ਇੱਦਾਂ ਹੈ ਕਿ ਸਾਡੇ ਪਰਸ਼ੁਰਾਮ ਨਗਰ ਦੇ ਵਿੱਚ ਗਲੀ ਨੰਬਰ ਤਿੰਨ ਦੇ ਵਿੱਚੋਂ ਇੱਕ ਸਾਨੂੰ ਮਹੱਲੇ ਵਾਲੇ ਨੇ ਕਾਲ ਕੀਤੀ ਹੈ ਤੇ ਸਾਨੂੰ ਬੁਲਾਇਆ ਕਿ ਇੱਦਾਂ ਦੀ ਗੱਲ ਹੈ ਕਿ ਕਿਸੇ ਇੱਕ ਲੜਕੀ ਦੀ ਡੈਥ ਹੋਈ ਹੈ ਤੇ ਉਹਨੂੰ ਐਕਟਿਵਾ 'ਤੇ ਬਿਠਾ ਕੇ ਰਾਤ ਨੂੰ ਤੇ ਬਲੰਦਪੁਰ ਸ਼ਮਸ਼ਾਨ ਘਾਟ ਜਿੱਦਾਂ ਮਤਲਬ ਲੈ ਕੇ ਗਏ ਆ। ਤੇ ਜ- ਉਹਨਾਂ ਨੇ ਸਾਨੂੰ ਕਾਲ ਕੀਤੀ ਤੇ ਅਸੀਂ ਅੱਗੇ ਉਹ ਆਪਣੇ ਪ੍ਰਸ਼ਾਸਨ ਨੂੰ ਦੱਸਿਆ, ਆਪਣੇ ਮੁਲਾਜ਼ਮ ਜਿਹੜੇ ਆਪਣੇ ਅੱਠ ਨੰਬਰ ਚੌਂਕੀ ਤੇ ਆਪਣੇ ਸੀਗੇ ਮੋਤਵਾਰ, ਆਪਣੇ ਇਹ ਕਿਸ਼ੋਰ ਜੀ ਸੀਗੇ, ਉਹਨਾਂ ਨਾਲ ਗੱਲ ਕੀਤੀ। ਸਰ ਆਏ ਤੇ ਉੱਥੋਂ ਆਪਣਾ ਸਾਰੀ ਜਾਂਚ ਕੀਤੀ। ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ ਤੇ ਦੇਖੇ ਤੇ ਜੋ ਵੀ ਇਹ ਸ਼ਮਸ਼ਾਨ ਘਾਟ ਦੇ ਵਿੱਚ ਉਹਦੀ ਲਾਸ਼ ਪਈ ਸੀਗੀ ਤੇ ਮੌਕੇ ਤੇ ਹੁਣ ਅ, ਸਰ ਆਪਣੇ ਜਾਂਚ ਕਰ ਰਹੇ ਆ ਜੋ ਵੀ। ਹੁਣ ਅਸੀਂ ਨਹੀਂ ਕਹਿੰਦੇ ਕਿ ਪਤਾ ਨਹੀਂ ਹੁਣ ਸਹੀ ਆ ਗਲਤ ਆ, ਉਹ ਤਾਂ ਹੁਣ ਇਹ ਪੋਸਟਮਾਰਟਮ ਦੇ ਵਿੱਚ ਜੋ ਵੀ ਆਏਗਾ, ਉਹ ਉਹਦੇ ਵਿੱਚ ਜਿੱਦਾਂ ਵੀ ਆਏਗਾ।
ਅ, ਸਾਨੂੰ ਨਾ ਪਰਸ਼ੁਰਾਮ ਨਗਰ ਦੇ ਵਿੱਚੋਂ ਪ੍ਰਧਾਨ ਦਾ ਫੋਨ ਆਇਆ ਸੀਗਾ ਵੀ ਲੜਕੀ ਦੀ ਡੈਥ ਹੋਈ ਹੈਗੀ ਆ। ਅ, ਉਹਦੀ ਜਿਹੜੇ ਘਰ ਦੇ ਸੀ, ਉਹਨੂੰ ਸੰਸਕਾਰ ਵਾਸਤੇ ਲੈ ਕੇ ਚੱਲੇ ਸੀਗੇ ਤੇ ਮਹੱਲੇ ਵੱਲੋਂ ਇਤਰਾਜ਼ ਕੀਤਾ ਗਿਆ ਹੈਗਾ, ਤਾਂ ਅਸੀਂ ਬੋਡੀ ਨੂੰ ਟਰ- ਜਿਹੜਾ ਹੈਗਾ ਸਿਵਲ ਹਸਪਤਾਲ ਕਰ ਰਹੇ ਲੈ ਕੇ ਜਾ ਰਹੇ ਹੈਗੇ ਆ। ਆਫਟਰ ਪੋਸਟਮਾਰਟਮ ਜੋ ਬਣਦੀ ਕਾਰਵਾਈ ਲਿਆਂ- ਅਮਲ 'ਚ ਲਿਆਂਦੀ ਜਾਵੇਗੀ।
ਮੇਰਾ ਨਾਮ ਸਰ ਜੋਗਿੰਦਰ ਪ੍ਰਧਾਨ, ਬਚਿੰਤਰ ਨਗਰ ਤੋਂ।
ਹਾਂਜੀ, ਕੀ ਮਾਮਲਾ ਸਰ?
ਮਾਮਲਾ ਸਰ ਇੱਦਾਂ ਹੈ ਕਿ ਸਾਡੇ ਪਰਸ਼ੁਰਾਮ ਨਗਰ ਦੇ ਵਿੱਚ ਗਲੀ ਨੰਬਰ ਤਿੰਨ ਦੇ ਵਿੱਚੋਂ ਇੱਕ ਸਾਨੂੰ ਮਹੱਲੇ ਵਾਲੇ ਨੇ ਕਾਲ ਕੀਤੀ ਹੈ ਤੇ ਸਾਨੂੰ ਬੁਲਾਇਆ ਕਿ ਇੱਦਾਂ ਦੀ ਗੱਲ ਹੈ ਕਿ ਕਿਸੇ ਇੱਕ ਲੜਕੀ ਦੀ ਡੈਥ ਹੋਈ ਹੈ ਤੇ ਉਹਨੂੰ ਐਕਟਿਵਾ 'ਤੇ ਬਿਠਾ ਕੇ ਰਾਤ ਨੂੰ ਤੇ ਬਲੰਦਪੁਰ ਸ਼ਮਸ਼ਾਨ ਘਾਟ ਜਿੱਦਾਂ ਮਤਲਬ ਲੈ ਕੇ ਗਏ ਆ। ਤੇ ਜ- ਉਹਨਾਂ ਨੇ ਸਾਨੂੰ ਕਾਲ ਕੀਤੀ ਤੇ ਅਸੀਂ ਅੱਗੇ ਉਹ ਆਪਣੇ ਪ੍ਰਸ਼ਾਸਨ ਨੂੰ ਦੱਸਿਆ, ਆਪਣੇ ਮੁਲਾਜ਼ਮ ਜਿਹੜੇ ਆਪਣੇ ਅੱਠ ਨੰਬਰ ਚੌਂਕੀ ਤੇ ਆਪਣੇ ਸੀਗੇ ਮੋਤਵਾਰ, ਆਪਣੇ ਇਹ ਕਿਸ਼ੋਰ ਜੀ ਸੀਗੇ, ਉਹਨਾਂ ਨਾਲ ਗੱਲ ਕੀਤੀ। ਸਰ ਆਏ ਤੇ ਉੱਥੋਂ ਆਪਣਾ ਸਾਰੀ ਜਾਂਚ ਕੀਤੀ। ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ ਤੇ ਦੇਖੇ ਤੇ ਜੋ ਵੀ ਇਹ ਸ਼ਮਸ਼ਾਨ ਘਾਟ ਦੇ ਵਿੱਚ ਉਹਦੀ ਲਾਸ਼ ਪਈ ਸੀਗੀ ਤੇ ਮੌਕੇ ਤੇ ਹੁਣ ਅ, ਸਰ ਆਪਣੇ ਜਾਂਚ ਕਰ ਰਹੇ ਆ ਜੋ ਵੀ। ਹੁਣ ਅਸੀਂ ਨਹੀਂ ਕਹਿੰਦੇ ਕਿ ਪਤਾ ਨਹੀਂ ਹੁਣ ਸਹੀ ਆ ਗਲਤ ਆ, ਉਹ ਤਾਂ ਹੁਣ ਇਹ ਪੋਸਟਮਾਰਟਮ ਦੇ ਵਿੱਚ ਜੋ ਵੀ ਆਏਗਾ, ਉਹ ਉਹਦੇ ਵਿੱਚ ਜਿੱਦਾਂ ਵੀ ਆਏਗਾ।